ਜਿਹਦੀ ਕਿਰਪਾ ਨਾਲ ਮਹਿੰਗੇ ਕੱਪੜੇ ਪਾਉਂਦੇ, ਕਈ ਕਈ ਹਜ਼ਾਰਾਂ ਦੇ ਪਰਫਿਊਮ ਲਾਉਂਦੇ, ਉਹ ਭਾਈ ਰੱਬ ਦਾ ਸ਼ੁਕਰ ਕਰਕੇ ਕਹਿ ਦਿਆ ਕਰ ਸਤਨਾਮ ਸ੍ਰੀ, ਸ਼ੁਕਰਾਨਾ ਕਰ ਉਹਦਾ, thanks ਕਰ ਉਹਦਾ। ਪੜ੍ਹੋ, ਜੇ ਪ੍ਰਸਾਦ ਸੁਗੰਧਤ ਤਨ ਲਾਵੇ, ਤਿਸ ਕੋ ਸਿਮਰਤ ਪਰਮ ਗਤ ਪਾਵੇ। ਜੇ ਪ੍ਰਸਾਦ ਵਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜਿਹਦੀ ਕਿਰਪਾ ਨਾਲ ਘਰ ਬੱਚਿਆਂ ਵਿੱਚ ਸੁਖੀ ਰਹਿੰਦਾ, ਉਹ ਅਕਾਲ ਪੁਰਖ ਦਾ ਧਿਆਨ ਧਰ ਕੇ ਕਹੇ ਸਤਨਾਮ ਸ੍ਰੀ ਵਾਹਿਗੁਰੂ। ਇਹ ਸ਼ੁਕਰਾਨਾ ਹੈ, thanks ਹੈ, ਇਹ ਰੱਬ ਦਾ thank you ਕਰਨਾ ਹੈ। ਇਹ ਕੀਤਾ ਹੋਇਆ ਸ਼ੁਕਰਾਨਾ ਭਗਤੀ ਵਿੱਚ ਗਿਣਿਆ ਜਾਂਦਾ ਹੈ। ਸਾਧ ਸੰਗਤ, ਹੁਣ ਮੈਂ ਤੁਹਾਨੂੰ ਦੋ ਤਿੰਨ ਉਦਾਹਰਨਾਂ ਦੇਵਾਂ। ਜੇ ਬੰਦਾ ਸ਼ੁਕਰਾਨਾ ਨਾ ਕਰੇ ਤੇ ਭਾਈ ਗੁਰਦਾਸ ਸਾਹਿਬ ਜੀ ਨੇ ਪੰਛੀਆਂ ਦੀ, ਜਾਨਵਰਾਂ ਦੀ ਉਦਾਹਰਨ ਦੇ ਕੇ ਬੰਦੇ ਨੂੰ ਲਾਹਨਤ ਪਾਈ ਹੈ। ਲਾਹਨਤ ਸਮਝਦੇ ਹੋ? ਫਿਟਕਾਰ ਪਾਈ ਹੈ, ਤੇਰੇ ਨਾਲੋਂ ਜਾਨਵਰ ਚੰਗੇ ਨੇ। ਇਹ ਗੱਲ ਪਾਤਸ਼ਾਹ ਦੀ ਬਾਣੀ ਵਿੱਚ ਵੀ ਆਏਗੀ। ਭਾਈ ਗੁਰਦਾਸ ਸਾਹਿਬ ਨੇ ਕਿਹਾ, ਲਾਈਟ ਜਗਦੀ ਹੈ, ਪਤੰਗੇ ਆਉਂਦੇ ਨੇ, ਦੀਵਾ ਬਲਦਾ, ਪਤੰਗਾ ਆਉਂਦਾ, ਉਹ ਪਤੰਗਾ ਦੀਵੇ ਦਾ ਸ਼ੁਕਰਾਨਾ ਕਰਨ ਲਈ ਪਰਕਰਮਾ ਕਰੀ ਜਾਂਦਾ, ਬਦਲੇ ਵਿੱਚ ਦੀਵਾ ਉਹਨੂੰ ਸਾੜ ਕੇ ਸੁਆਹ ਕਰ ਦਿੰਦਾ। ਮੱਛੀ ਪਾਣੀ ਵਿੱਚ ਰਹਿੰਦੀ ਹੈ, ਉਹਦੀ ਪਾਣੀ ਨਾਲ ਬੜੀ ਗਹਿਰੀ ਪ੍ਰੀਤ ਹੈ। ਸੱਜਣੋ, ਉਹ ਪਾਣੀ ਤੋਂ ਬਗੈਰ ਰਹਿ ਨਹੀਂ ਸਕਦੀ, ਪਰ ਮੱਛੀ ਨੂੰ ਪਾਣੀ ਤੋਂ ਬਾਹਰ ਕੱਢ ਦਿਓ, ਮੱਛੀ ਮਰ ਜਾਂਦੀ ਹੈ, ਪਾਣੀ ਦਾ ਕੁਝ ਨਹੀਂ ਵਿਗੜਦਾ। ਪਾਣੀ ਕਦੇ ਮੱਛੀ ਨਾਲ ਪ੍ਰੀਤ ਨਹੀਂ ਕਰਦਾ। ਦੀਵੇ ਦੀ ਪਤੰਗੇ ਨਾਲ ਕੋਈ ਪ੍ਰੀਤ ਨਹੀਂ ਹੈ। ਅੱਜ ਤੱਕ ਲੱਖਾਂ ਕਰੋੜਾਂ ਅਰਬਾਂ ਖਰਬਾਂ ਪਤੰਗੇ ਦੀਵਿਆਂ ਤੇ ਸੜ ਗਏ। ਕੀ ਪਤੰਗਿਆਂ ਨੇ ਦੀਵੇ ਨਾਲ ਪ੍ਰੀਤ ਕਰਨੀ ਬੰਦ ਕਰ ਦਿੱਤੀ? ਲੱਖਾਂ ਕਰੋੜਾਂ ਅਰਬਾਂ ਖਰਬਾਂ ਮੱਛੀਆਂ ਪਾਣੀ ਚੋਂ ਕੱਢੀਆਂ ਤੇ ਮਰ ਗਈਆਂ। ਕੀ ਮੱਛੀਆਂ ਨੇ ਪਾਣੀ ਨੂੰ ਪ੍ਰੀਤ ਕਰਨੀ ਬੰਦ ਕਰ ਦਿੱਤੀ ਹੈ? ਲੱਖਾਂ ਕਰੋੜਾਂ ਅਰਬਾਂ ਖਰਬਾਂ ਭੌਰੇ ਫੁੱਲ ਵਿੱਚ ਬਹਿ ਕੇ ਮਰ ਗਏ। ਕੀ ਭੌਰਿਆਂ ਨੇ ਫੁੱਲਾਂ ਦੀ ਪਰਕਰਮਾ ਕਰਨੀ ਬੰਦ ਕਰ ਦਿੱਤੀ ਹੈ? ਅਸਲ ਫੁੱਲ ਤੁਸੀਂ ਆਪਣੇ ਘਰ ਵਿੱਚ ਲਾਓ, ਮਾੜੀ ਜਿਹੀ ਵੀ ਕਿਤੇ ਤਾਕੀ ਖੁੱਲੀ ਰਹਿ ਜਾਏ, ਭੌਰਾ ਆ ਕੇ, ਮੱਖੀਆਂ ਆ ਕੇ ਫੁੱਲ ਦੇ ਆਲੇ ਦੁਆਲੇ ਘੁੰਮਦੀ। ਸਾਧ ਸੰਗਤ, ਅੱਜ ਤੱਕ ਪ੍ਰੀਤ ਬੰਦ ਨਹੀਂ ਕੀਤੀ। ਤੇ ਭਾਈ ਗੁਰਦਾਸ ਸਾਹਿਬ ਨੇ ਕਿਹਾ, ਚੁਰਾਸੀ ਲੱਖ ਜੂਨਾਂ ਦੇ ਸਰਦਾਰ ਬੰਦਿਆ, ਤੇਰੇ ਤੇ ਲਾਹਨਤ ਹੈ, ਮਾੜਾ ਜਿਹਾ ਦੁੱਖ ਹੁੰਦਾ ਤੂੰ ਰੱਬ ਨੂੰ ਭੁੱਲ ਕੇ ਬਹਿ ਜਾਂਦਾ। ਇੱਕ ਅੱਧੀ ਅਰਦਾਸ ਪੂਰੀ ਨਾ ਹੋਵੇ ਤੂੰ ਛੱਡ ਕੇ ਪਰੇ ਹੋ ਜਾਂਦਾ। ਇੱਕ ਅੱਧੀ ਅਰਦਾਸ ਨਾ ਪੂਰੀ ਹੋਵੇ ਤੂੰ ਭੁੱਲ ਜਾਂਦਾ। ਉਹ ਕਿਤੇ ਤੇਰਾ ਕਾਰੋਬਾਰ ਕੰਮ ਬਣ ਜਾਏ, ਘਰਾ ਕਾਰੋਬਾਰ ਚੜ੍ਹ ਜਾਏ, ਤੈਨੂੰ ਰੱਬ ਭੁੱਲ ਜਾਂਦਾ। ਦੋ ਹਾਲਾਤਾਂ ਵਿੱਚ ਲੋਕ ਰੱਬ ਤੋਂ ਦੂਰ ਹੋ ਜਾਂਦੇ ਨੇ, ਇੱਕ ਜੇ ਬਹੁਤ ਕਾਰੋਬਾਰ ਚੜ੍ਹ ਜਾਏ ਤੇ ਦੂਜਾ ਜੇ ਅਰਦਾਸ ਨਾ ਪੂਰੀ ਹੋਵੇ, ਕਹਿੰਦੇ ਅਸੀਂ ਮੰਨਦੇ ਨਹੀਂ ਰੱਬ ਨੂੰ।
ਕਹਿੰਦੇ ਤੇਰੇ ਨਾਲੋਂ ਪੰਛੀ ਜਾਨਵਰ ਚੰਗੇ ਨੇ, ਤੇਰੇ ਨਾਲੋਂ ਜੀਵ ਜੰਤੂ ਚੰਗੇ ਨੇ, ਉਹਨਾਂ ਦੀ ਪ੍ਰੀਤ ਦੁਖਦਾਈ ਹੈ ਪਰ ਪ੍ਰੀਤ ਕਰਨੀ ਛੱਡਦੇ ਨਹੀਂ। ਤੈਨੂੰ ਤਾਂ ਰੱਬ ਨੇ ਸੁੱਖ ਦਿੱਤੇ ਨੇ, ਤੂੰ ਤਾਂ ਵੀ ਭੁੱਲ ਜਾਂਦਾ। ਉਹ ਚੀਜ਼ਾਂ ਉਹਨਾਂ ਨੂੰ ਦੁੱਖ ਦਿੰਦੀਆਂ ਤਾਂ ਵੀ ਉਹ ਪਰਕਰਮਾ ਕਰਨੀ ਨਹੀਂ ਛੱਡਦੇ। ਤੈਨੂੰ ਰੱਬ ਸੁੱਖ ਦਿੰਦਾ ਤਾਂ ਵੀ ਤੂੰ ਰੱਬ ਨੂੰ ਭੁੱਲ ਜਾਂਦਾ। ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਦੀਪਕ ਪੈ ਆਵਤ ਪਤੰਗ ਪ੍ਰੀਤ ਰੀਤ ਲਗ, ਦੀਪਕੈ ਮਹਾ ਵਿਪਰੀਤ ਮਿਲੈ ਜਾਰ ਹੈ। ਅਲ ਚਲ ਆਵਤ ਕਮਲ ਪੈ ਸਨੇਹ ਕਰ, ਕਮਲ ਸੰਪਟ ਬਾਂਧ ਪ੍ਰਾਨ ਪਰਹਾਰ ਹੈ। ਮਨ ਵਚ ਕਰਮ ਜਲ ਮੀਨ ਲਿਵ ਲੀਨ ਗਤ, ਵਿਸ਼ਰਤ ਰਾਖ ਨਾ ਸਕਤ ਗਹਿ ਗਾਡਾਰ ਹੈ। ਕਹਿੰਦੇ ਭਾਈ ਹੁਣ ਤੂੰ ਇਹਨਾਂ ਵੱਲ ਵੇਖ ਕੇ ਸਿੱਖ, ਦੁਖਦਾਈ ਪ੍ਰੀਤ ਕੈ ਪ੍ਰਤੀਤ ਕੈ ਮਰੈ ਨਾ ਟਰੈ। ਦੁਖਦਾਈ ਪ੍ਰੀਤ ਸੀ ਮਛਲੀ ਤੇ ਪਾਣੀ ਦੀ, ਪਾਣੀ ਨੇ ਕੋਈ ਪਿਆਰ ਨਹੀਂ ਕੀਤਾ ਮੱਛੀ ਨੂੰ। ਪਤੰਗੇ ਨੇ ਭੌਰੇ ਨਾਲ ਕੋਈ ਪ੍ਰੀਤ ਨਹੀਂ ਨਿਭਾਈ, ਪਤੰਗੇ ਨੇ ਅੱਗ ਨਾਲ ਪ੍ਰੀਤ ਨਿਭਾਈ ਹੈ, ਅੱਗ ਦੇ ਬਲਦੇ ਦੀਵੇ ਨੇ ਪਤੰਗੇ ਨਾਲ ਕੋਈ ਪ੍ਰੀਤ ਨਹੀਂ ਕੀਤੀ, ਕਮਲ ਦੇ ਫੁੱਲ ਨੇ ਕੋਈ ਭੌਰੇ ਨਾਲ ਪ੍ਰੀਤ ਨਹੀਂ ਕੀਤੀ, ਪਰ ਗੁਰੂ ਤਾਂ ਤੇਰਾ ਤੇਰੇ ਨਾਲ ਪ੍ਰੀਤ ਨਿਭਾਉਂਦਾ ਹੈ। ਉਹ ਤੂੰ ਸੁੱਖ ਵੇਲੇ ਯਾਦ ਕਰਕੇ ਵੇਖ, ਦੁੱਖ ਵੇਲੇ ਤੇਰੇ ਨਾਲ ਖੜੇਗਾ। ਸੁੱਖ ਵੇਲੇ ਉਹਨੂੰ ਯਾਦ ਕਰਕੇ ਵੇਖ, ਦੁੱਖ ਵੇਲੇ ਤੇਰੇ ਨਾਲ ਖਲੋਏਗਾ ਸਾਖਸ਼ਾਤ, ਪਰ ਤੂੰ ਉਹਨੂੰ ਸੁੱਖ ਵੇਲੇ ਯਾਦ ਰੱਖੀ। ਦੁੱਖਦਾਈ ਪ੍ਰੀਤ ਕੈ ਪ੍ਰਤੀਤ ਕੈ ਮਰੈ ਨਾ ਟਰੈ, ਗੁਰਸਿੱਖ ਸੁਖਦਾਈ ਪ੍ਰੀਤ ਕਿਉ ਵਿਸਾਰ ਹੈ। ਕਹਿੰਦੇ ਗੁਰਸਿੱਖਾ ਸੁੱਖਦਾਈ ਪ੍ਰੀਤ ਨਾ ਭੁੱਲਿਆ ਕਰ, ਜਿਹੜੇ ਗੁਰੂ ਨੇ ਸੁੱਖ ਦਿੱਤੇ ਉਹਦਾ ਸ਼ੁਕਰਾਨਾ ਕਰਕੇ ਕਹਿ ਸਤਨਾਮ ਸ੍ਰੀ ਵਾਹਿਗੁਰੂ। ਉਸ ਰੱਬ ਦਾ ਸ਼ੁਕਰਾਨਾ ਕਰੋ ਜਿਹਨੇ ਤੰਦਰੁਸਤੀ ਦਿੱਤੀ ਹੈ, ਜਿਹਨੇ ਖੁਸ਼ੀਆਂ ਦਿੱਤੀਆਂ। ਸਾਧ ਸੰਗਤ, ਇੱਥੇ ਲੋਕ ਅਠਾਰਾਂ ਅਠਾਰਾਂ ਸੌ ਰੁਪਏ ਨੂੰ ਪਲੇਟ ਕਰਦੇ ਨੇ, ਮੁਰਗੇ ਵੱਢ ਦਿੰਦੇ ਨੇ, ਇੱਕ ਜੀਵ ਇੱਕ ਦੀ ਖੁਸ਼ੀ ਮਨਾਉਣ ਲਈ ਸੈਂਕੜੇ ਜੀਵਾਂ ਦੀਆਂ ਜਾਨਾਂ ਲੈ ਲੈਂਦੇ। ਹੁਣ ਉਹ ਬੰਦਿਆਂ ਦੇ ਪੁੱਤਰ ਹੋਇਆ ਜਿਹਨੀ ਕਈ ਸੈਂਕੜੇ ਸੈਂਕੜੇ ਦੀ ਤਾਦਾਦ ਵਿੱਚ ਮੁਰਗੇ ਵੱਢ ਕੇ ਲੋਕਾਂ ਨੂੰ ਹੱਡੀਆਂ ਦੇ ਟੋਕਰੇ ਖਿਲਾਏ। ਤੇ ਸਾਧ ਸੰਗਤ, ਅੱਜ ਚੌਥਾ ਪੰਜਵਾਂ ਸਾਲ ਹੈ, ਮੇਰੇ ਕੋਲ ਆਏ, ਕਹਿੰਦੇ ਭਾਈ ਸਾਹਿਬ ਜੀ ਕਾਕਾ ਬੋਲਦਾ ਨਹੀਂ ਹੈ। ਮੈਂ ਕਿਹਾ ਭਾਈ ਮੈਂ ਕੀ ਕਰ ਸਕਦਾ, ਗੁਰੂ ਅੱਗੇ ਅਰਦਾਸ ਕਰੋ। ਮੈਂ ਉਹਨਾਂ ਦੇ ਵਿਆਹ 'ਚ ਸ਼ਗਨ ਦੇਣ ਗਿਆ ਸੀ, ਫਿਰ ਇੰਨੀ ਗੱਲ ਮੈਂ ਜ਼ਰੂਰ ਕਹੀ, ਜਿੱਦਣ ਇੱਕ ਵਿਆਹ ਦੀ ਖੁਸ਼ੀ ਮਨਾਉਂਦਿਆਂ ਤੁਸੀਂ ਟੋਕਰੇ ਹੱਡੀਆਂ ਦੇ ਖਿਲਾਰੇ ਸੀ, ਉੱਦਣ ਕਿਸੇ ਦੇ ਗਲ ਕਿਸੇ ਨੇ ਬੰਦ ਕੀਤੇ ਸੀ, ਅੱਜ ਇਹਦਾ ਗਲ ਕੌਣ ਖੋਲ੍ਹ ਸਕਦਾ? ਉੱਦਣ ਕਿਸੇ ਦਾ ਗਲਾ ਘੁੱਟਿਆ ਸੀ, ਅੱਜ ਇਹਦਾ ਗਲਾ ਕੌਣ ਖੋਲ੍ਹ ਸਕਦਾ? ਉਹਦੇ ਅੱਗੇ ਅਰਦਾਸ ਕਰੋ ਜਿਹਦੇ ਪੈਦਾ ਕੀਤੇ ਜੀਵਾਂ ਨਾਲੇ ਕੀਤੇ। ਖੁਸ਼ੀ ਮਨਾਉਣ ਦੇ ਹੋਰ ਬੜੇ ਸਾਧਨ ਨੇ, ਇੱਥੇ ਵੀਹ ਤਰ੍ਹਾਂ ਦੇ ਪਦਾਰਥ ਪਰੋਸੇ ਜਾ ਸਕਦੇ ਨੇ ਤੁਹਾਡੇ ਖਾਣ ਲਈ। ਜਿਸ ਕੰਮ ਵਿੱਚ ਰੱਬ ਭੁੱਲ ਜਾਏ, ਮੈਂ ਇਹ ਨਹੀਂ ਕਹਿੰਦਾ ਕੋਈ ਚੀਜ਼ ਖਾਣੀ ਮਾੜੀ ਹੈ, ਪਾਤਸ਼ਾਹ ਨੇ ਲਿਖ ਕੇ ਦਿੱਤਾ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ। ਜਿਹਦੀ ਚੀਜ਼ ਦੇ ਖਾਧਿਆਂ ਰੱਬ ਭੁੱਲ ਜਾ, ਉਹ ਤੋਂ ਦੂਰ ਰਹਿ। ਜਿਹੜਾ ਕੰਮ ਕੀਤਿਆਂ ਰੱਬ ਵਿਸਰਦਾ ਉਹ ਕੰਮ ਨਾ ਕਰ। ਜਿਹਦੇ ਕੀਤਿਆਂ ਰੱਬ ਭੁੱਲ ਜਾਏ ਉਸ ਕੰਮ ਤੋਂ ਦੂਰ ਰਹਿ, ਉਹਨੂੰ ਸ਼ੁਕਰਾਨਾ ਕਰ, ਉਹਦਾ ਸ਼ੁਕਰ ਕਰ। ਭਾਈ ਇਹ ਤੇਰਾ ਸ਼ੁਕਰਾਨੇ ਵਿੱਚ ਕੀਤਾ ਹੋਇਆ ਭਗਤੀ ਜਪਿਆ ਹੋਇਆ ਨਾਮ ਦਰਗਾਹ ਵਿੱਚ ਤੇਰੇ ਕੰਮ ਆਏਗਾ। ਸਾਧ ਸੰਗਤ, ਫਿਰ ਇੱਕ ਚੀਜ਼ ਹੋਰ ਨੁਕਤਾ, ਆਪਾਂ ਕਈ ਵਾਰ ਕਹਿੰਦੇ ਨਹੀਂ ਜੀ ਵਿਆਹ ਹੈ, ਇਹਦੇ ਵਿੱਚ ਤਾਂ ਖੁਸ਼ੀਆਂ ਚਾਹੀਦੀਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਹਾਂ, ਖੁਸ਼ੀ ਵੇਲੇ ਬੈਂਡ ਬਾਜਾ ਚਾਹੀਦਾ, ਉਹ ਮਾੜਾ ਨਹੀਂ ਹੈ। ਜੈਸੇ ਬਾਜੇ ਬਿਨ ਨਹੀਂ ਲੀਜੈ ਫੇਰੀ, ਵਿਆਹ ਬੈਂਡ ਬਾਜੇ ਤੋਂ ਬਗੈਰ ਨਹੀਂ ਹੁੰਦਾ, ਪਰ ਹੋਰ ਚੀਜ਼ਾਂ ਤੋਂ ਬਗੈਰ ਤਾਂ ਹੋ ਸਕਦਾ ਨਾ। ਜਿਹੜੇ ਲੋਕ ਮਨਮਤ ਕਰਦੇ ਨੇ ਉਹ ਤੋਂ ਬਗੈਰ ਤਾਂ ਹੋ ਸਕਦਾ। ਗੁਰਮਤ ਵਿੱਚ ਹੈ ਕਿ ਖੁਸ਼ੀ ਮਨਾਓ, ਪਰ ਤੁਹਾਡੀ ਖੁਸ਼ੀ ਵਿੱਚ ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ, ਤੁਹਾਡੀ ਖੁਸ਼ੀ ਵਿੱਚ ਕਿਸੇ ਨੂੰ ਦੁੱਖ ਨਹੀਂ ਮਿਲਣਾ ਚਾਹੀਦਾ। ਸਾਧ ਸੰਗਤ, ਜਦੋਂ ਰੱਬ ਦਾ ਭੈ ਰੱਖ ਕੇ ਖੁਸ਼ੀ ਮਨਾਉਂਗੇ ਫਿਰ ਸੁੱਖ ਹੀ ਸੁੱਖ ਹੈ, ਉਹ ਦਾਤ ਕਦੇ ਬਦਲ ਕੇ ਦੁੱਖਾਂ ਵਿੱਚ ਤਬਦੀਲ ਨਹੀਂ ਹੋਏਗੀ। ਛੇਵੇਂ ਪਾਤਸ਼ਾਹ ਦਾ ਇਤਿਹਾਸ ਪੜ੍ਹ ਕੇ ਵੇਖਿਓ, ਔਰ ਤੁਹਾਨੂੰ ਮੈਂ ਇਹ ਗਿਆਤ ਵਾਸਤੇ ਕਹਾਂ, ਦੋ ਦਿਨ ਸਿੱਖ ਦੀ ਜ਼ਿੰਦਗੀ ਵਿੱਚ ਉਹ ਆਉਂਦੇ ਨੇ ਜਿੱਦਣ ਜੋ ਮੰਗ ਲਓ ਗੁਰੂ ਕੋਲੋਂ ਅਨਕੰਡੀਸ਼ਨਲ ਮਿਲਦਾ ਹੈ, ਬਾਕੀ ਕੁਝ ਲੈਣ ਵਾਸਤੇ ਘੱਲਣਾ ਘੱਲਣੀ ਪੈਂਦੀ ਹੈ। ਮੈਂ ਬਹੁਤ ਲੋਕ ਵੇਖੇ ਨੇ ਜਿਹੜੇ ਸਾਧ ਸੰਗਤ ਫਿਰ ਅੰਮ੍ਰਿਤ ਵੇਲੇ ਢਾਈ ਢਾਈ ਵਜੇ ਉੱਠ ਕੇ ਸਿਮਰਨ ਕਰਦੇ ਨੇ, ਜਾ ਕੇ ਸੇਵਾ ਕਰਦੇ ਨੇ, ਫਿਰ ਦਾਤਾਂ ਮਿਲਦੀਆਂ ਨੇ। ਜਦੋਂ ਦੋ ਦਿਨ ਸਿੱਖ ਦੀ ਜ਼ਿੰਦਗੀ ਵਿੱਚ ਆਉਣਗੇ, ਜੋ ਮੰਗ ਲਓਗੇ ਉਹ ਮਿਲਦਾ ਹੈ। ਇੱਕ ਦਿਨ ਉਹ ਹੈ ਜਿੱਦਣ ਕਿਸੇ ਦੇ ਭਾਗ ਜਾਗਣ, ਖੰਡੇ ਵਾਟੇ ਦੀ ਪੌਲ ਛਕੇ, ਅੰਮ੍ਰਿਤ ਛਕੇ, ਉੱਦਣ ਅੰਮ੍ਰਿਤ ਛਕਣ ਲੱਗਿਆਂ ਜੋ ਚਿੱਤ ਵਿੱਚ ਧਾਰ ਲਏ ਉਹ ਗੁਰੂ ਨੂੰ ਦੇਣਾ ਪੈਂਦਾ। ਇਹ ਇਤਿਹਾਸ ਹੈ। ਭਾਈ ਸ਼ਮੀਰੇ ਨੇ ਜਿੱਦਣ ਅੰਮ੍ਰਿਤ ਛਕਿਆ ਉੱਦਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਹੁਣ ਕੋਈ ਸ਼ਰਤ ਨਹੀਂ ਤੇਰੇ ਵਾਸਤੇ, ਪਹਿਲਾਂ ਤੇਰੇ ਚੌਦਾਂ ਜਨਮ ਬਾਕੀ ਸੀ, ਤੈਨੂੰ ਭੋਗਣੇ ਪੈਣੇ ਸੀ, ਤੈਨੂੰ ਚੌਦਾਂ ਜਨਮ ਧਰਤੀ ਤੇ ਕਸ਼ਟ ਸਹਿਣਾ ਪੈਣਾ ਸੀ। ਕਹਿੰਦੇ ਸ਼ਮੀਰਿਆ ਹੁਣ ਤੂੰ ਬਚਨ ਮੰਨ ਕੇ ਅੰਮ੍ਰਿਤ ਛਕ ਲਿਆ, ਕਹਿੰਦੇ ਹੁਣ ਕੋਈ ਕੰਡੀਸ਼ਨ ਨਹੀਂ। ਜਿੱਦਣ ਉਹ ਅੰਮ੍ਰਿਤ ਛਕ ਕੇ ਗਿਆ ਨਾ, ਉੱਦਣ ਭਾਈ ਸ਼ਮੀਰੇ ਨੂੰ ਸੁੱਤਿਆਂ ਪਿਆਂ ਬੜੇ ਭਿਆਨਕ ਸੁਪਨੇ ਆਏ। ਉਹਨੇ ਸਵੇਰੇ ਜਾ ਕੇ ਕਿਹਾ, ਕਹਿੰਦੇ ਮਹਾਰਾਜ ਮੇਰਾ ਜਨਮ ਮਰਨ ਕੱਟ ਦਿਓ। ਕਹਿੰਦੇ ਭਾਈ ਤੂੰ ਕੱਲ੍ਹ ਅੰਮ੍ਰਿਤ ਨਹੀਂ ਛਕਿਆ? ਕਹਿੰਦੇ ਮਹਾਰਾਜ ਛਕ ਲਿਆ। ਕਹਿੰਦੇ ਫਿਰ ਰਾਤੀ ਤੈਨੂੰ ਡਰਾਉਣੇ ਸੁਪਨੇ ਆਏ ਸੀ? ਕਹਿੰਦੇ ਹਾਂ ਮਹਾਰਾਜ ਸੁਪਨੇ ਤਾਂ ਆਏ ਸੀ। ਪਾਤਸ਼ਾਹ ਹੱਸ ਪਏ, ਕਹਿੰਦੇ ਤੂੰ ਬਚਨ ਮੰਨ ਕੇ ਅੰਮ੍ਰਿਤ ਛਕਿਆ, ਰਾਤੀ ਤੇਰੇ ਚੌਦਾਂ ਦੇ ਚੌਦਾਂ ਜਨਮ ਸੁਪਨੇ ਵਿੱਚ ਹੀ ਕੱਟ ਦਿੱਤੇ। ਹੁਣ ਕਿਹੜੇ ਜਨਮਾਂ ਦੀ ਗੱਲ ਕਰਨਾ? ਸ਼ਮੀਰਿਆ ਤੇਰੇ ਚੌਦਾਂ ਜਨਮ ਸੁਪਨੇ 'ਚ ਕੱਟੇ ਗਏ, ਤੈਨੂੰ ਮੰਗਣਾ ਨਹੀਂ ਪਿਆ। ਔਰ ਦੂਜਾ ਸਾਧ ਸੰਗਤ, ਛੇਵੇਂ ਪਾਤਸ਼ਾਹ ਡਰੋਲੀ ਭਾਈ ਮਾਲਵੇ ਬੈਠੇ, ਅੱਜ ਉੱਥੇ ਗੁਰਦੁਆਰਾ ਬਣਿਆ ਹੋਇਆ ਹੈ।
ਇੱਕ ਨੁਕਤਾ ਹੋਰ ਧਿਆਨ ਵਿੱਚ ਰੱਖਿਓ, ਮੈਂ ਇੱਕ ਦਿਨ ਦਰਬਾਰ ਸਾਹਿਬ ਤੋਂ ਵੀ ਕਿਹਾ, ਧਰਮ ਦੀ ਦੁਨੀਆ ਵਿੱਚ ਦੁਨਿਆਵੀ ਰਿਸ਼ਤੇ ਪਿੱਛੇ ਨੇ, ਗੁਰਸਿੱਖਾਂ ਦਾ ਰਿਸ਼ਤਾ ਅੱਗੇ ਹੈ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ।